ਬਹੁਤ ਵਧੀਆ ਆਏਗਾ ਪ੍ਰਮਾਤਮਾ ਦੀ ਕਿਰਪਾ ਹੋਈ। ਸਵੇਰ ਤੋਂ ਹੀ ਜਿਹੜੇ ਇਸਤ੍ਰਾਮ ਸ਼ਾਇਦ ਆਉਣਗੇ ਮੈਂ ਆ ਤੇ ਆਇਆ ਹੀ ਮੈਂ ਤੇ ਚ ਗਿਆ ਹੀ ਵੀ ਅੰਦਰ ਮੈਂ ਤੇ ਆ ਹੀ ਰਿਹਾ। ਠੀਕ ਨਹੀਂ। ਬਾਕੀ ਮਰਖਾ ਰੌਣਾ ਪਹਿਲਾ ਖੋਲਣਾ ਸੀਗਾ 8 ਵਜੇ। ਹੁਣ ਤਾਂ ਮਰਖਾ ਕੰਪਲੀਟ ਹੋ ਗਿਆ ਹੁਣ ਦੂਜਾ ਰੌਣਾ ਖੋਲਣ ਵਾਲਾ ਹਾਂ। ਭਲਾ ਜੀ ਗੇਟ ਤੇ ਵਧਾਈਆਂ ਮਿਲਣ ਲੱਗਦੀਆਂ ਨਹੀਂ। ਮੈਨੂੰ ਤਾਂ ਪਹਿਲੇ ਗੇਟ ਤੇ ਵਧਾਈਆਂ ਦੇਣ ਦਾ ਪੇ ਸੀਗੇ। ਮੈਨੂੰ ਤਾਂ ਲੱਗਦਾ ਇਹਨਾਂ ਨੂੰ ਪਤਾ ਲੱਗ ਗਿਆ ਮੈਨੂੰ ਤੇ ਚੱਟ ਦਾ ਕੋਈ ਪਤਾ ਨਹੀਂ ਮੈਨੂੰ ਲੱਗਦਾ ਜਿਹੜਾ ਮੇਨ ਗੇਟ ਤੇ ਵਧਾਈਆਂ ਮਿਲਡੀਆਂ ਤਾਂ ਦੋ ਨਾ ਮਾਨਕੇ ਦਾ ਮਾਨਕੇ ਚੱਲਦੇ ਹੋ 212 ਦੀ ਦੋ ਰਾਜਨੀਤਿਕ ਲੋਕਾਂ ਦੀ ਸਾਥ ਦਾ ਲੱਗੀ ਹੋਈ ਹੈ ਇੱਕ ਤਾਂ ਤੁਹਾਡੀ ਟਕ ਸਿੰਘ ਜਿੰਦਾ ਸਿੰਘ ਦੇ ਨਾਮ ਆ ਤੇ ਅਗਰ ਅਵੀ ਕਰਨ ਦਾ ਵੀ ਲੱਲੋ ਕਾਲੀ ਤਲਵਾਰੇ ਦਾ ਨਾ ਉਹ ਕਿਹੜਾ ਘੱਟ ਲੀਡਰ ਹੈ ਉਹਦਾ ਪਿਓ ਸਪੀਕਰ ਹੈ ਵੱਡਾ ਲੀਡਰ ਹੈ ਉਹਦਾ ਵੀ ਨਾਮ ਲੱਲੋ ਉਹਦਾ ਵੀ ਸਾਖ ਉਹਦੀ ਕਿਤੇ ਬਚੀ ਹੈ ਉਹਦੀ ਵੀ ਤਾਂ ਲੱਗਣੀ ਹੈ ਦੋਨਾਂ ਦਾ ਗੱਲ ਨਾ ਤੀਜੇ ਦਾ ਵੀ ਨਾਮ ਵਿੱਚ ਰੱਖਿਆ ਕਰੋ ਉਹਨੂੰ ਵਿਚਾਰੇ ਨੂੰ ਕੋਈ ਪਿੱਛੇ ਕਰਦੀ ਮੇਰਾ ਮੁਕਾਬਲਾ ਦੋਨਾਂ ਚ ਕਿੰਨਿਆ ਜਾ ਰਿਹਾ ਮੈਂ ਜੀ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਯੋਰ ਤੇ ਉਹਨੇ ਵੀ ਬਥੇਰਾ ਲਾਇਆ ਧੰਨਵਾਦ ਤੇ ਥੋੜੀ ਕੋਈ ਖਣੋਂਦਾ ਜਿੱਤਣਵਾ ਤੇ ਸਾਰੇ ਖਣੋਂਦੇ ਨੇ ਲੱਡੂਆ ਦਾ ਆਰਡਰ ਦੇਤਾ ਜੀ ਫਿਰ ਪਰਮਾਤਮਾ ਸੱਚੇ ਬਾਦਸ਼ਾਹ ਦਾ ਇਹ ਲੱਗਦਾ ਕਬਜਾ ਚੱਲਿਆ ਆ ਰਿਹਾ ਕਬਜਾ ਟੁੱਟੂਗਾ ਉਹ ਤੋੜ ਦਾਂਗੇ ਜੀ ਕਬਜੇ ਤੇ ਕੋਈ ਕਬਜਾ ਨਹੀਂ ਰਹਿਣਾ ਸਭ ਤੋੜ ਦੇਣੇ ਪਰਮਾਤਮਾ ਸੱਚੇ ਬਾਦਸ਼ਾਹ ਨੇ ਬੜੇ ਬੜੇ ਵੱਡੇ ਕਬਜੇ ਬਾਈਚ ਵੀ ਤੋੜੇ ਐਸ ਵਾਰੀ ਵੀ ਟੁੱਟਣਗੇ ਕਬਜੇ ਕਿੰਨੀ ਲੀਡ ਲੈਣ ਵਾਲੇ ਕੀ ਲਾ ਦਾਂਗਾ ਇਹ ਤਾਂ ਪਰਮਾਤਮਾ ਨੂੰ ਪਤਾ ਜੀ ਸੱਚੇ ਬਾਦਸ਼ਾਹ ਮੈਂ ਕੀ ਦੱਸਾਂ ਉਹਨਾਂ ਜਿੱਤੇ ਕਰਕੇ ਮੈਂ ਕਿਹੜਾ ਕੋਈ ਬੜਾ ਜਾਣੀ ਜਾਣਾਂ ਕਿ ਮੈਨੂੰ ਪਤਾ ਕਿ ਕਿੰਨੀ ਲੀਡ ਮਣੀ ਜਾਂ ਆਕਾਲ ਪ ਤਵਾਲੇ ਪ੍ਰਬੰਧ ਕਿਦਾਂ ਦੇ ਕੀਤੇ ਉਹ ਜਿੱਤ ਦੀ ਖੁਸ਼ੀ ਨੂੰ ਲੈ ਕੇ ਕੋਈ ਪ੍ਰਬੰਧ ਨਹੀਂ ਜੀ ਅਸੀਂ ਕਾਹਦੇ ਪ੍ਰਬੰਧ ਕਰਨੇ ਨੇ ਉਹ ਅਸੀਂ ਤੁਹਾਨੂੰ ਪਤਾ ਆ ਆਮ ਆਦੀ ਪਾਰਟੀ ਜਿੱਦਾਂ ਦਾ ਮੈਂ ਉਦਾਂ ਦੇ ਮੇਰੇ ਵਰਕਰ ਤੁਹਾਡੇ ਜਿਹੜੇ ਤੋਂ ਖੁਸ਼ੀ ਦਾ ਪਾ ਲੱਗਣ ਰਿਹਾ ਉਹ ਮੈਂ ਖੁਸ਼ ਰਹਿਣ ਵਾਲਾ ਬੰਦਾ ਮੈਂ ਚੜ੍ਹਦੀ ਕਲਾ 'ਚ ਰਹਿਣ ਵਾਲਾ ਬੰਦਾ ਠੀਕ ਨਹੀਂ ਦੂਜਿਆਂ ਨੂੰ ਵੀ ਕਿਤੇ ਉਹਨਾਂ ਦੇ ਵੀ ਕੈਮਰੇ ਕੋ ਮੇਰੇ ਬਾਰੇ ਉਹ ਵੀ ਕੋ ਆਇਆ ਕਿ ਨਹੀਂ ਤੇ ਅਜੇ ਨਹੀਂ ਕੋਈ ਆਉਣਾ ਵੀ ਨਹੀਂ ਆ ਫਿਰ ਤਾ ਸਾਹਿਬ ਕਦੀ ਵੇਲਾ ਸੀ ਸਰਪੰਚੀ ਵਾਸਤੇ ਕਹਿ ਰਹੇ ਸੀ ਤੇ ਅੱਜ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਐਮਐਲਏ ਉਹ ਵੀ ਉਹਦੇ ਸਾਹਮਣੇ ਜਿਹਦੇ ਕੋਲ ਸਰਪੰਚੀ ਮੰਗੀ ਜਾ ਰਹੀ ਸੀ ਤੁਹਾਡੇ ਪਰਿਵਾਰਾ ਇਹ ਦੇਖੋ ਜੀ ਕਾਲਪੁਰਖ ਦੇ ਘਰ ਬੜਾ ਕੁਛ ਹੈ ਉਹ ਵੀ ਸਮਾਂ ਸੀ ਜਦੋਂ ਸਰਪੰਚੀ ਦਾ ਪੰਗਾ ਪਿਆ ਉਹ ਵੀ ਸਮਾਂ ਜਦੋਂ ਜੱਟ ਦੇ 85% ਆਮਾਦੀ ਪਾਰਟੀ ਤੇ ਬਣੇ ਇਹ ਸਭ ਕੁਦਰਤ ਦੀਆਂ ਖੇਡਾਂ ਨੇ ਪ੍ਰਮਾਤਮਾ ਘਰਾਉਂਦਾ ਬੰਦਾ ਕੋਈ ਕੁਛ ਨਹੀਂ ਕਰ ਸਕਦਾ ਰਸਤੇ ਪ੍ਰਮਾਤਮਾ ਖੁਦ ਦਿੰਦਾ ਠੀਕ ਆ ਮੈਨੂੰ ਪ੍ਰਮਾਤਮਾ ਨੇ ਰਸਤਾ ਦਿੱਤਾ ਕਿਸੇ ਬੰਦੇ ਨੇ ਨਹੀਂ ਦਿੱਤਾ ਇਸ ਕਰਕੇ ਜੇ ਪ੍ਰਮਾਤਮਾ ਨੇ ਮੈਨੂੰ ਰਸਤਾ ਦਿੱਤਾ ਤਾਂ ਮੇਰੀ ਫਤਿਹ ਵੀ ਪ੍ਰਮਾਤਮਾ ਨੇ ਕਰਾਉਣੀ ਹੈ